Nawan Zamana Web T V ਦੇ ਵਿੱਚ ਇੱਕ ਵਾਰ ਤੁਹਾਡਾ ਫੇਰ ਤੋਂ ਸਾਰਿਆਂ ਦਾ ਸਵਾਗਤ ਹੈ। ਜਿਹੜੀ ਸਾਡੀ ਅੱਜ ਦੀ ਚਰਚਾ ਹੋਣ ਵਾਲੀ ਹੈ, ਉਹ ਰਾਹੁਲ ਗਾਂਧੀ ਜੀ ਤੇ ਹੈ, ਜਿਹੜੇ ਉਹਨਾਂ ਨੇ ਵਾਸ਼ਿੰਗਟਨ ਡੀਸੀ ਅਮਰੀਕਾ ਵਿੱਚ ਜਾ ਕੇ ਆਪਣੇ ਬਿਆਨ ਦਿੱਤੇ ਹੈ, ਉਹਨਾਂ ਤੇ ਅੱਜ ਦੀ ਸਾਡੀ ਚਰਚਾ ਹੋਣ ਵਾਲੀ ਹੈ। ਤੇ ਸਾਡੇ ਨਾਲ ਮੌਜੂਦ ਹੈ ਸੀਨੀਅਰ ਐਡਵੋਕੇਟ ਗੁਰਮੀਤ ਸਿੰਘ ਸ਼ੁਗਲੀ ਜੀ। ਤੇ ਸਿੱਧਾ ਆਪਾਂ ਚਰਚਾ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜਿਹੜੀਆਂ ਹੁਣ ਥੋੜੇ ਦਿਨਾਂ ਤੋਂ ਰਾਹੁਲ ਗਾਂਧੀ ਜੀ ਦੇ ਬੀਜੇਪੀ ਦੀਆਂ ਤਣਾਅਪੂਰਨ ਖਬਰਾਂ ਆ ਰਹੀਆਂ ਨੇ, ਇਹ ਕੀ ਮਸਲਾ ਹੋਇਆ?
ਦੇਖੋ, ਜੇ ਇਹਨਾਂ ਨੂੰ ਠੀਕ ਤਰ੍ਹਾਂ ਸਮਝਣਾ ਤੇ ਇਸ ਗੱਲ ਤੋਂ ਹਟ ਕੇ ਥੋੜ੍ਹਾ ਜਿਹਾ ਤੁਹਾਨੂੰ ਜਾਣਾ ਪਏਗਾ।
ਜੀ।
ਦਰਅਸਲ ਕਾਰਨ ਕੀ ਹੈ ਕਿ ਜਿਹੜੀਆਂ ਪਿੱਛੇ ਚੋਣਾਂ ਹੋ ਕੇ ਹਟੀਆਂ ਪਾਰਲੀਮੈਂਟ ਦੀਆਂ, ਉਹ 'ਚ ਭਾਵੇਂ ਕਾਂਗਰਸ ਪਾਰਟੀ ਜਿਹੜੀ ਆ ਇੰਡੀਆ ਗੱਠਜੋੜ ਕਰਕੇ ਜਾਣੀ ਜਾਂਦੀ ਆ, ਜਿਹਦੇ ਨਾਲ ਬਾਕੀ ਵੀ ਪਾਰਟੀਆਂ ਹੈਗੀਆਂ, ਦੂਜੇ ਪਾਸੇ ਐਨ ਡੀ ਏ ਆ, ਉਸ ਵਿੱਚ ਚੋਣਾਂ ਦੇ ਵਿੱਚ ਭਾਵੇਂ ਕਾਂਗਰਸ ਫੇਰ ਹਾਰ ਗਈ ਆ, ਪਰ ਰਾਹੁਲ ਗਾਂਧੀ ਕਰਕੇ ਜਾਂ ਸਾਰਿਆਂ ਦਾ ਏਕਾ ਕਰਕੇ ਬਈ ਇਹਨੇ ਆਪਣੀਆਂ ਪੰਜਾਹ ਤੋਂ ਸੀਟਾਂ ਤੋਂ ਨੜਿਨਵੇਂ ਸੀਟਾਂ ਕਾਇਮ ਕੀਤੀਆਂ।
ਜੀ, ਹਾਂਜੀ, ਜੀ, ਜੀ।
ਭਾਵ ਜੋ ਇਹਨਾਂ ਦੇ ਪੱਲੇ ਸੀ ਇਹ ਦੁੱਗਣੇ ਹੋਏ ਆ।
ਜੀ।
ਅਤੇ ਇਸ ਕਰਕੇ ਇਹ ਇਸ ਜਿੱਤ ਨੂੰ ਵੀ ਅਸੀਂ ਦੁੱਗਣੇ ਹੋਏ ਹਾਂ, ਇਸ ਜਿੱਤ ਨੂੰ ਆਪਣੀ ਜਿੱਤ ਦੱਸ ਰਹੇ ਆ। ਅਤੇ ਇਹ ਬੜੇ ਹੌਸਲੇ 'ਚ ਆ ਵੀ ਜਿਹੜੀਆਂ ਹੁਣ ਥੋੜ੍ਹੀਆਂ ਜਿਹੀਆਂ ਸੀਟਾਂ ਘਟਦੀਆਂ ਉਹ ਅਸੀਂ ਹੁਣ ਅਗਲੀ ਵਾਰ ਉਹ 'ਤੇ ਜਿੱਤ ਪ੍ਰਾਪਤ ਕਰਾਂਗੇ। ਦੂਜੇ ਪਾਸੇ ਬੀਜੇਪੀ ਜਿਹੜੀ ਇਹ ਰੌਲਾ ਪਾਉਂਦੀ ਨਹੀਂ ਥੱਕਦੀ ਸੀ, ਜਿਹੜੀ ਸਕੂਲ ਦੇ ਮਾਸਟਰਾਂ ਵਾਂਗ ਜਿੱਦਾਂ ਨਿਆਣਿਆਂ ਨੂੰ ਉਹ ਪਹਾੜੇ ਕਰਾਉਂਦੇ ਆ, ਦੋ ਦੂਣੀ ਚਾਰ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਅੱਠੋਂ ਦੂਣੀ ਸੋਲਾਂ, ਸਾਰੇ ਸਾਰਾ ਦਿਨ ਇਹ ਕਰਾਉਂਦੇ ਸੀ। ਉਹਨੇ ਜਿਹੜੇ ਇਹ ਨਾਅਰੇ ਦਿੱਤੇ, ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ ਬੇੜਾ ਪਾਰ, ਅਬ ਕੀ ਪਾਰ ਬੇੜਾ ਪਾਰ, ਉਹ ਸਾਰਿਆਂ ਦੀ ਜਿਹੜੀ ਆ ਫੂਕ ਨਿਕਲ ਗਈ ਆ।
ਜੀ ਜੀ ਚਾਰ ਸੌ ਜੀ।
ਉਹ ਸਾਰੇ ਨਾਅਰਿਆਂ ਕਰਕੇ ਉਹ ਫੇਰ ਹਾਰ ਗਏ ਆ। ਅੱਜ ਦੇ ਦਿਨ ਭਾਵੇਂ ਪ੍ਰਧਾਨ ਮੰਤਰੀ ਜੀ ਤੀਜੀ ਵਾਰੀ ਪ੍ਰਧਾਨ ਮੰਤਰੀ ਕੁਰਸੀ 'ਤੇ ਬਿਰਾਜਮਾਨ ਹੋਏ ਆ, ਪਰ ਉਹ ਆਪਣੇ ਸਾਥੀਆਂ ਦੀ ਮਦਦ ਨਾਲ ਹੋਏ ਆ।
ਹੂੰ
ਮਦਦ ਤਾਂ ਇੱਕ ਦੀ ਵੀ ਬਹੁਤ ਆ, ਪਰ ਉਹ ਵੀਹ ਵੋਟਾਂ ਉਧਾਰੀਆਂ ਲੈ ਕੇ ਮੁੜ ਮੁੱਖ ਮੁੜ ਪ੍ਰਧਾਨ ਮੰਤਰੀ ਬਣੇ ਆ।
ਪ੍ਰਧਾਨ ਮੰਤਰੀ।
ਅਤੇ ਜਿਹੜਾ ਇਹ ਜਿਹੜਾ ਇਹ ਇਹਦੇ ਵਿੱਚ ਜੋ ਜੋਸ਼ ਆਇਆ ਰਾਹੁਲ ਗਾਂਧੀ 'ਚ ਵੀ ਅਸੀਂ ਦੁੱਗਣੇ ਹੋਏ ਹਾਂ ਅਤੇ ਹੋਰ ਵਧਾਂਗੇ ਅਗਲੀਆਂ ਚੋਣਾਂ 'ਚ, ਅਤੇ ਉਹ ਉਹਨਾਂ ਤੋਂ ਸਹਾਰ ਨਹੀਂ ਹੁੰਦਾ।
ਹਾਂਜੀ।
ਉਹਨੇ ਅੱਗੇ ਵੀ, ਇਹ ਤੋਂ ਪਹਿਲਾਂ ਵੀ ਬੀਜੇਪੀ ਨੇ ਕਰੋੜਾਂ ਰੁਪਈਆ ਖਰਚ ਕੇ ਇਹਨੂੰ ਪੱਪੂ ਬਣਾਉਣ ਦੀ ਕੋਸ਼ਿਸ਼ ਕੀਤੀ, ਇਹਨੂੰ ਲੋਕਾਂ ਦੀਆਂ ਨਿਗਾਹ ਵਿੱਚ ਛੋਟਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਹੁਲ ਗਾਂਧੀ ਆਪਣੀ ਧੁੰਦ ਦਾ ਪੱਕਾ ਇੰਨਾ ਨਿਕਲਿਆ ਵੀ ਉਹ ਇਹਨਾਂ ਦਾ ਗੁੱਸਾ ਨਾ ਕਰਦਾ ਹੋਇਆ ਵੀ ਉਹ ਪੂਰਬ ਤੋਂ ਪੱਛਮ, ਉੱਤਰ ਤੋਂ ਦੱਖਣ ਤੱਕ ਸਾਰੇ ਹਿੰਦੁਸਤਾਨ ਦੀ ਧਰਤੀ ਨੂੰ ਉਹ ਪੈਦਲ ਚੱਲ ਪੈਦਲ ਚੱਲ ਕੇ ਨਾਪਿਆ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਛੋਟੀ ਤੋਂ ਛੋਟੀ ਗਰੀਬੀ ਦੇਖੀ, ਵੱਡੀ ਤੋਂ ਵੱਡੀ ਗਰੀਬੀ ਦੇਖੀ, ਵੱਡੇ ਤੋਂ ਵੱਡੇ ਅਮੀਰ ਦੇਖੇ, ਹਰ ਜਾਤ ਦੇ ਬੰਦੇ ਦੇਖੇ, ਉਹਨਾਂ ਦੇ ਸੁਭਾਅ ਜਾਣਨ ਦੀ ਕੋਸ਼ਿਸ਼ ਕੀਤੀ।
ਜੀ।
ਉਹਨਾਂ ਨੂੰ ਮਿਲ ਕੇ ਉਹਦੇ ਵਿੱਚ ਇੱਕ ਨਵਾਂ ਉਤਸ਼ਾਹ, ਨਵਾਂ ਕੌਨਫੀਡੈਂਸ ਆਇਆ, ਜਿਸ ਕਰਕੇ ਉਹ ਜੋ ਅੱਜ ਕੱਲ੍ਹ ਗੱਲ ਕਰਦਾ ਅਤੇ ਉਹ ਬੜੇ ਜੋਸ਼ 'ਚ ਆਣ ਕੇ ਕਰਦਾ ਹੈ ਨਾ। ਅਤੇ ਇਸ ਕਰਕੇ ਉਹ ਜਿਹੜਾ ਹਾਰਨ ਦੇ ਬਾਵਜੂਦ ਵੀ ਉਹ ਜਿਹੜਾ ਇੰਨੇ ਜੋਸ਼ 'ਚ ਗੱਲ ਕਰਦਾ, ਉਹ ਬੀ ਜੇ ਪੀ ਵਾਲੇ ਤੋਂ ਸਹਾਰ ਨਹੀਂ ਹੁੰਦਾ ਅਤੇ ਉਹ ਇੱਥੇ ਲਗਾਤਾਰ ਨਿੱਕੀ ਨਿੱਕੀ ਗੱਲ 'ਤੇ ਦੋਸ਼ ਲਾ ਕੇ ਇਹ ਦੱਸਣਾ ਚਾਹੁੰਦੇ ਆ ਕਿ ਇਹ ਵੀ ਵਾਕਈ ਛੋਟਾ ਬੰਦਾ।
ਸਰ, ਇਹਦੇ ਤੇ ਇੱਕ ਖਬਰ ਹੈ ਕਿ ਜਦੋਂ ਇਹਨਾਂ ਨੇ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ, ਜਿਵੇਂ ਤੁਸੀਂ ਕਿਹਾ, ਸਾਰਾ ਦੇਸ਼ ਨਾਪਿਆ ਸੀ ਕੀਤਾ, ਤੇ ਉਦੋਂ ਵੀ ਜਦੋਂ ਰਾਹੁਲ ਗਾਂਧੀ ਦਾ ਚਿਹਰਾ ਉੱਭਰਨ ਲੱਗਾ ਸੀ, ਪੋਲੀਟਿਕਸ ਵਿੱਚ ਉੱਭਰ ਗਿਆ ਸੀ, ਤੇ ਉਦੋਂ ਵੀ ਭਾਰਤੀ ਜਨਤਾ ਪਾਰਟੀ ਨੇ ਜਾਂ ਇਹਨਾਂ ਨੇ ਦੋਸ਼ ਲਾਏ ਸੀ, ਮਾਨਹਾਨੀ ਦੇ ਕਰਦੇ ਸੀ, ਉਦੋਂ ਵੀ ਨੀਚੇ ਡਿਗਾਉਣ ਦੀ ਕੋਸ਼ਿਸ਼ ਕੀਤੀ। ਤੇ ਹੁਣ ਵੀ ਜਦੋਂ ਅਮਰੀਕਾ ਜਾ ਕੇ ਉਹਨੇ ਕੁਝ ਕਰਨ ਦਾ, ਕੁਝ ਆਪਣਾ ਬਿਆਨ ਦੇਣ ਦਾ ਜਾਂ ਕੁਝ ਸਪੀਚ ਦਿੱਤੀ ਹੈ, ਹੁਣ ਵੀ ਉਹਨਾਂ ਨੇ ਨਿੱਕੀ ਜਿਹੀ ਗੱਲ ਫੜ ਲਈ ਹੈ। ਇਹ ਚਾਹੁੰਦੇ ਹੈ ਕਿ ਇਹਨੂੰ ਆਪਾਂ ਉੱਪਰ ਨਹੀਂ ਉੱਠਣ ਦੇਣਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਮੇਰੇ ਕੀ ਜੋ ਤੁਹਾਡੇ ਉਹ ਇਹ ਆ ਵੀ ਇਹ ਉਹਨੂੰ ਉੱਠਣ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਉੱਤੇ ਹਰ ਤਰ੍ਹਾਂ ਨੁਕਤਾਚੀਨੀ। ਬਾਹਰ ਜਾ ਕੇ ਉਹਨੇ ਕੀ ਕਿਹਾ? ਕੋਈ ਸੱਚੀ ਗੱਲ ਕੀਤੀ ਹੈ।
ਹਾਂਜੀ।
ਉਹ ਕਹਿੰਦਾ ਵੀ ਹਿੰਦੁਸਤਾਨ ਦੇ ਵਿੱਚ ਪਝੱਤਰ ਸਾਲ ਬਾਅਦ ਵੀ ਕਈ ਕੌਮਾਂ ਨੂੰ ਪੂਰੀ ਆਜ਼ਾਦੀ ਨਹੀਂ।
ਜੀ।
ਜਿਵੇਂ ਉਹਨੇ ਇੱਕ ਸਿੱਖਾਂ ਦੀ ਗੱਲ ਕੀਤੀ ਹੈ ਭਈ ਕਿਤੇ ਕਿਤੇ ਇਹਨਾਂ ਨੂੰ ਵੀ, ਇਹਨਾਂ ਨਾਲ ਵੀ ਮਾੜਾ ਸਲੂਕ ਹੁੰਦਾ ਅਜੇ ਤੱਕ ਵੀ, ਪਰ ਉਹਨੇ ਕਿਹਾ ਸਾਰਿਆਂ ਨਾਲ ਨਹੀਂ।
ਜੀ ਜੀ।
ਉਹਦਾ ਜਿਹੜਾ ਲੈਕਚਰ ਇਹ ਨਹੀਂ ਕਹਿੰਦਾ ਵੀ ਸਿੱਖਾਂ ਸਾਰਿਆਂ ਨਾਲ ਹੁੰਦਾ, ਪਰ ਕਈਆਂ ਨਾਲ ਹੁੰਦਾ। ਜੇ ਤੁਸੀਂ ਬਰੀਕੀ ਨਾਲ ਦੇਖੋਗੇ ਜਾਂ ਕਈ ਵਾਰੀ ਅਸੀਂ ਨੋਟ ਨਹੀਂ ਕਰਦੇ, ਕਈਆਂ ਸਕੂਲਾਂ ਦੇ ਵਿਦਿਆਰਥੀਆਂ ਨੂੰ ਕੜਾ ਲਹਾ ਕੇ ਅੰਦਰ ਜਾਣ ਦਿੱਤਾ ਜਾਂਦਾ, ਕਈਆਂ ਨੂੰ ਜੋ ਵੀ ਸਿੱਖੀ ਦੇ ਪਹਿਰਾਵੇ, ਜੇ ਕਿਰਪਾਨ ਅੰਮ੍ਰਿਤ ਛਕਿਆ ਆ, ਉਹ ਉਹਨਾਂ ਦੀ ਬਾਹਰ ਲਾ ਲਈ ਜਾਂਦੀ ਆ, ਹੈ ਨਾ।
ਓਕੇ। ਓਕੇ।
ਇਸ ਕਰਕੇ ਕਿ ਵੀ ਅੰਦਰ ਜਾਣ ਨਹੀਂ ਦੇਣੇ। ਜਿਨ੍ਹਾਂ ਨੂੰ ਸਿੱਖ ਜਿਹੜੇ ਆ ਉਹ ਆਪਣਾ ਅਪਮਾਨ ਸਮਝਦੇ ਆ, ਉਹ ਫਿਰ ਸਰਕਾਰ ਕੋਲ ਵਾਰ-ਵਾਰ ਸ਼ਿਕਾਇਤਾਂ ਕਰਦੇ ਆ। ਭਾਵੇਂ ਇੱਦਾਂ ਦੀਆਂ ਸ਼ਿਕਾਇਤਾਂ ਉੱਭਰ ਕੇ ਨਹੀਂ ਆਉਂਦੀਆਂ, ਪਰ ਉਹ ਗੱਲ ਨੂੰ ਤਾਂ ਕਹਿੰਦੇ ਆ, ਉਹ ਨਾਲ ਹੀ ਸਿੱਖ ਇਹ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਹਿੰਦੁਸਤਾਨ ਦੀ ਆਜ਼ਾਦੀ ਵਿੱਚ ਜਿਨ੍ਹਾਂ ਲੋਕਾਂ ਨੇ ਉਮਰਾਂ ਜੇਲ੍ਹਾਂ 'ਚ ਗਾਲੀਆਂ ਜਾਂ ਫਾਂਸੀ ਦੇ ਰੱਸੇ ਚੁੰਮੇ ਆ, ਉਹਨਾਂ ਵਿੱਚੋਂ ਤਕਰੀਬਨ ਅਠਾਨਵੇਂ ਫੀਸਦੀ ਪੰਜਾਬੀ ਹੋਏ ਆ ਅਤੇ ਪੰਜਾਬੀਆਂ ਵਿੱਚੋਂ ਵੀ ਸਿੱਖ ਹੋਏ ਆ।
ਜੀ ਜੀ ਬਿਲਕੁਲ, ਸਿੱਖ ਹੋਏ।
ਇਸ ਕਰਕੇ ਉਹ ਛੋਟੀ ਗੱਲ ਨੂੰ ਵੱਡੀ ਕਰਕੇ ਦੱਸਦੇ ਆ। ਪਰ ਜੋ ਰਾਹੁਲ ਨੂੰ ਇੰਨੀ ਘਿਉਣ ਦੀ ਕੋਸ਼ਿਸ਼ ਕੀਤੀ ਆ ਔਰ ਜਿਹੜੇ ਬੀਜੇਪੀ ਦੇ ਵਿੱਚ ਸਿੱਖ ਆ ਉਹਨਾਂ ਨੂੰ ਅੱਗੇ ਕੀਤਾ, ਜਿਵੇਂ ਸਿਰ ਸਿਰਸਾ ਸਾਹਿਬ ਨੂੰ ਇਹ ਨਹੀਂ ਕੀਤਾ, ਉਹ ਸਿਰਸਾ ਸਾਹਿਬ ਊਲ ਜਲੂਲ ਬੋਲ ਰਹੇ ਆ, ਜਿਹਦਾ ਆਪਣਾ ਕੋਈ ਸਟੈਂਡ ਨਹੀਂ, ਜਿਹੜਾ ਖੜ੍ਹਾ ਖੜ੍ਹਾ ਅਕਾਲੀ ਦਲ ਦੇ ਵਿੱਚੋਂ ਇੱਕਦਮ ਜਾ ਕੇ ਅਤੇ ਗ੍ਰਹਿ ਮੰਤਰੀ ਦੇ ਕਮਰੇ ਵਿੱਚ ਜਾ ਕੇ ਬੀਜੇਪੀ ਵਾਲਾ ਬਣ ਗਿਆ।
ਜੀ ਜੀ
ਅਤੇ ਇਸ ਕਰਕੇ ਉਹ ਜ਼ਰੂਰ ਚਾਹੁੰਦੇ ਆ ਵੀ ਇਹ ਤਰੱਕੀ ਨਾ ਕਰੇ, ਇਹ ਬਾਹਰ ਜਾ ਕੇ ਬੋਲੇ ਨਾ। ਬਾਹਰ ਜਾ ਕੇ ਹਰ ਸਹੀ ਗੱਲ ਹੈ ਨਾ ਕਰਨ ਦੀ ਲੋੜ ਹੈ।
ਹੂੰ ਹੂੰ
ਜੇ ਸਾਡੇ ਦੇਸ਼ ਵਿੱਚ ਗਰੀਬੀ ਆ ਜਾਂ ਸਰਕਾਰ ਦਾ ਮਾੜਾ ਕੰਮ ਆ, ਇਹ ਵੀ ਦੱਸਣਾ ਚਾਹੀਦਾ। ਸਾਰੇ ਸ਼ਿਕਾਇਤਾਂ ਲਾਉਂਦੇ ਆ ਵੀ ਸਾਡੇ ਨਾਲ ਇੱਦਾਂ ਆ, ਇੱਕ ਦੂਜੇ ਦੇਸ਼ ਦੀ ਮਦਦ ਕਰਦੇ ਆ।
ਬਿਲਕੁਲ।
ਹੁਣ ਵੀ ਪ੍ਰਧਾਨ ਮੰਤਰੀ ਕਿਸੇ ਦੇਸ਼ ਦੀ ਮਦਦ ਕਰਨ ਗਿਆ, ਜਿੱਦਾਂ ਤੁਸੀਂ ਦੇਖੋਗੇ ਰੂਸ ਵਿੱਚ ਅਤੇ ਨਾਲ ਦੇ ਦੇਸ਼ ਵਿੱਚ ਇਹ ਲੜਾਈ ਚੱਲ ਰਹੀ ਹੈ ਯੂਕਰੇਨ 'ਚ, ਉਹਨਾਂ ਨੂੰ ਖਤਮ ਕਰਨ ਲਈ ਗਿਆ।
ਯੂਕਰੇਨ 'ਚ। ਜੀ।
ਇਹਦਾ ਮਤਲਬ ਆ ਵੀ ਅਸੀਂ ਵੀ ਕਿਸੇ ਵਿੱਚ ਜਾ ਕੇ ਇੰਟਰਫੀਅਰ ਕਰਦੇ ਹਾਂ, ਮਾੜੇ ਦੀ ਮਦਦ ਕਰਦੇ ਹਾਂ।
ਹੂੰ
ਜਿੱਥੇ ਮਾੜਾ ਵਰਤਾਅ ਹੁੰਦਾ ਕੋਈ ਨਾ ਕੋਈ ਬੋਲਦਾ। ਇਸ ਕਰਕੇ ਹਿੰਦੁਸਤਾਨ ਬਾਰੇ ਵੀ ਉਹ ਬੋਲਿਆ, ਪਰ ਉਹ ਇੰਨਾ ਮਾੜਾ ਨਹੀਂ ਬੋਲਿਆ ਜਿੰਨੇ ਇਹਨਾਂ ਦੇ ਜ਼ਹਿਰੀ ਬੰਦੇ ਬੋਲੇ ਆ। ਕਈਆਂ ਨੇ ਜੀਭ ਕੱਟਣ ਦੀ ਗੱਲ ਕੀਤੀ ਆ, ਕਈਆਂ ਨੇ ਸਿਰ ਕੱਟਣ ਦੀ ਗੱਲ ਕੀਤੀ ਆ।
ਜੀ
ਇਹਨਾਂ ਨੂੰ ਕੋਈ ਪੁੱਛੇ ਵੀ ਤੁਸੀਂ ਜੋ ਇਨਾਮ ਦਿੰਦੇ ਆ, ਤੁਸੀਂ ਆਪ ਕੱਟ ਦਿਓ।
ਜੀ।
ਕੀ ਇੱਦਾਂ ਦੀਆਂ ਗੱਲਾਂ ਨੂੰ ਬੁਢਾਪਾ ਮਿਲ ਬੜਾਵਾ ਮਿਲਣਾ ਚਾਹੀਦਾ? ਨਹੀਂ ਮਿਲਣਾ ਚਾਹੀਦਾ। ਸਰਕਾਰ ਕੋਲ ਇਹਨਾਂ ਦੇ ਕੋਲ ਸ਼ਿਕਾਇਤ ਲਾਈ, ਪਰ ਉਹਨੇ ਉਲਟ ਕਿਹਾ ਵੀ ਤੁਸੀਂ ਵੀ ਸਾਡੇ ਪ੍ਰਧਾਨ ਮੰਤਰੀ ਨੂੰ ਕਹਿੰਦੇ ਆ। ਤੋ ਉਹਨੇ ਇਹ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜੋ ਕਿਹਾ ਉਹ ਮਾੜਾ ਕਿਹਾ, ਤੁਹਾਨੂੰ ਵੀ ਨਹੀਂ ਕਹਿਣੀ ਚਾਹੀਦੀ, ਸਾਨੂੰ ਵੀ ਨਹੀਂ ਕਹਿਣੀ ਚਾਹੀਦੀ। ਲੇਕਿਨ ਇਹਨੂੰ ਗੱਲ ਨੂੰ ਦਾ ਕੋਈ ਹੱਲ ਨਹੀਂ ਕੱਢਿਆ। ਬਾਕੀ ਉਹਨਾਂ 'ਤੇ ਛੱਡ ਦਿੱਤੀ ਆ, ਜਿਹੜੇ ਬੋਲਦੇ ਆ ਉਹ ਬੋਲੀ ਜਾਣ। ਕੋਈ ਐਸੀ ਗੱਲ ਨਹੀਂ ਜਿਹੜੀ ਹੁਣ ਕੋਈ ਬਾਹਰੀ ਕਹੀ ਹੋਵੇ।
ਤੇ ਸਰ, ਜਿਵੇਂ ਤੁਸੀਂ ਹੁਣ ਦੱਸਿਆ ਕਿ ਰਾਹੁਲ ਗਾਂਧੀ ਨੇ ਬਾਹਰ ਜਾ ਕੇ ਸਿੱਖਾਂ ਬਾਰੇ ਵੀ ਗੱਲ ਕੀਤੀ, ਕੁਝ ਮਾਈਨੋਰਿਟੀਜ਼ ਬਾਰੇ ਗੱਲ ਕੀਤੀ ਹੈ ਨਾ, ਤੇ ਕੁਝ ਉਹਨੇ ਇਸ ਤਰ੍ਹਾਂ ਦਾ ਵੀ ਕੁਝ ਕਿਹਾ ਅ, ਸੁਣਨ ਚ ਆਇਆ ਕਿ ਜਿਹਦੇ ਨਾਲ ਸਿੱਖ ਵੀ ਭੜ ਭੜਕੇ ਨੇ, ਤੇ ਇਸ ਚੀਜ਼ ਬਾਰੇ ਸਰ ਉਹਨੇ ਕੀ ਇਦਾਂ ਦਾ ਕਹਿ ਤਾ?
ਸਿੱਖਾਂ ਬਾਰੇ ਮੈਂ ਦੱਸਿਆ ਵੀ ਇਹੋ ਹੀ ਗੱਲ ਕਹਿਤੀ ਹੈ ਵੀ ਸਿੱਖਾਂ ਨਾਲ ਮਾੜਾ ਹੁੰਦਾ ਤਾਂ ਉਹ ਜਿਹੜੇ ਸਿੱਖ ਬੀਜੇਪੀ ਨਾਲ ਅਟੈਚ ਆ ਹੈ ਨਾ, ਉਹ ਕਹਿੰਦੇ ਲੈ ਸਾਡੇ ਨਾਲ ਕੋਈ ਮਾੜਾ ਨਹੀਂ ਹੁੰਦਾ, ਸਾਡੇ ਨਾਲ ਤਾਂ ਕੋਈ ਮਾੜਾ ਨਹੀਂ ਹੁੰਦਾ।
ਓਕੇ।
ਹਾਂਜੀ, ਉਹ ਫਿਰ ਇਹਨੂੰ ਵੀ ਸਿੱਖਾਂ ਨਾਲ ਮਾੜਾ ਹੁੰਦਾ, ਸਿੱਖਾਂ ਬਾਰੇ ਜਿਹੜਾ ਅਮਰੀਕਾ ਵਿੱਚ ਸਵਾਲ ਚਾਹੁੰਦਾ, ਉਹ ਜਿਹੜਾ ਉੱਥੇ ਦਾ ਵਕੀਲ ਆ, ਹਾਂਜੀ, ਜਿਹੜਾ ਖਾਲਿਸਤਾਨ ਦੀ ਗੱਲ ਕਰਦਾ, ਇਹ ਉਹਨੂੰ ਉਹਨਾਂ ਜੋੜਦੇ ਆ ਵੀ ਇਹ ਉਹ ਬੋਲੀ ਬੋਲ ਰਿਹਾ ਵੀ ਇਹ ਭਾਰਤ ਵਿੱਚ ਸਿੱਖਾਂ ਨਾਲ ਮਾੜੀ ਗੱਲ ਹੋ ਰਹੀ ਹੈ।
ਹੂੰ
ਇਹਦੀ ਸਹੀ ਗੱਲ ਨਹੀਂ ਮੰਨ ਰਹੇ, ਲੇਕਿਨ ਉਹਦੇ ਨਾਲ ਜੁੜ ਰਹੇ ਆ ਤਾਂ ਕਿ ਵੀ ਇਹ ਕਿਹਾ ਜਾਵੇ ਕਿ ਇਹ ਉਹ ਬੋਲੀ ਬੋਲਦਾ ਜੋ ਖਾਲਿਸਤਾਨੀਆਂ ਬੋਲਦਾ, ਜਦ ਕਿ ਇਹ ਗੱਲ ਬਿਲਕੁਲ ਹੈ ਨਹੀਂ।
ਜੀ। ਤੇ ਸਰ, ਇੱਕ ਮੇਰਾ ਸਵਾਲ ਹੈ ਕਿ ਹੁਣ ਜਿਵੇਂ ਰਾਹੁਲ ਗਾਂਧੀ ਬਾਰੇ ਇੱਦਾਂ ਗੱਲਾਂ ਹੋ ਰਹੀਆਂ ਹੈ ਨਾ, ਖਬਰਾਂ ਆ ਰਹੀਆਂ, ਤੇ ਇਹਦੇ ਉੱਤੇ ਕੋਈ ਲੀਗਲ ਐਕਸ਼ਨ ਵੀ ਲਿੱਤਾ ਜਾ ਜਾ ਸਕਦਾ ਹੈ?
ਅਸਲ 'ਚ ਗੱਲ ਵੀ ਲੀਗਲ ਐਕਸ਼ਨ ਜਿਹੜਾ ਆ, ਉਹ ਤਾਂ ਸਰਕਾਰ ਹੀ ਲੈਂਦੀ ਹੈ, ਸਰਕਾਰ ਉਹਨਾਂ ਦੀ ਹੈ, ਪਰ ਉਹਨੇ ਵੀ ਪਰਚੇ ਦਰਜ ਕਰਾਤੇ, ਉਹਨੇ ਵੀ ਪਰਚੇ ਦਰਜ ਕਰਾਤੇ ਆ।
ਅੱਛਾ ਜੀ। ਹੂੰ।
ਉਹ ਉਹਦੇ ਵਿੱਚ ਇੱਕ ਦੂਜੇ ਨੂੰ ਖਰਾਬ ਕਰਨਾ, ਐਡੀ ਦੂਰ ਕੋਈ ਆਪਣੀ ਜਾਏਗਾ, ਦਿਹਾੜੀ ਭੰਨੇਗਾ, ਪ੍ਰੋਗਰਾਮ ਕੈਂਸਲ ਕਰੇਗਾ, ਹਾਂਜੀ, ਵੀ ਤਾਂ ਕਿ ਅਗਾਂਹ ਇਹ ਜਿਹੜੀਆਂ ਗੱਲਾਂ ਛੋਟੀਆਂ ਸਿਆਸਤ ਵਿੱਚ ਇੱਦਾਂ ਦੀਆਂ ਹੋਣੀਆਂ ਨਹੀਂ ਚਾਹੀਦੀਆਂ।
ਜੀ
ਜਿਹੜੀ ਨਿਮਾਣਾ ਨੂੰ ਉਹ ਛੂਹ ਗਏ ਆ, ਉੱਥੇ ਤੱਕ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ। ਜੇ ਇਹਦੀ ਸਿਰ ਕੱਟਣ ਦੀ ਗੱਲ ਕੀਤੀ ਆ, ਜ਼ੁਬਾਨ ਕੱਟਣ ਦੀ ਗੱਲ ਕੀਤੀ ਆ, ਅਤੇ ਜਿਹੜਾ ਬਿਲਕੁਲ ਇਸ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਕਾਂਗਰਸ ਨਾਲ, ਉਹ ਵੀ ਵਰੁਣ ਗਾਂਧੀ ਜਿਹੜਾ ਬੀਜੇਪੀ 'ਚ ਸਟਾਰ ਪ੍ਰਚਾਰਕ ਵੀ ਆ ਅਤੇ ਉਹਨਾਂ ਦਾ ਚਹੇਤਾ ਵੀ ਰਿਹਾ, ਹੁਣ ਵੀ ਜਦੋਂ ਇਹ ਦੇਖਿਆ ਕਿ ਰਾਹੁਲ ਗਾਂਧੀ ਨਾਲ ਮਾੜੀ ਭਾਸ਼ਾ 'ਚ ਗੱਲ ਹੋ ਰਹੀ ਆ, ਅਤੇ ਉਹਨ ਵੀ ਸੰਬੋਧਿਤ ਹੋ ਕੇ ਗ੍ਰਹਿ ਮੰਤਰੀ ਨੂੰ ਕਿਹਾ ਵੀ ਇਹ ਸਭ ਕੁਛ ਬੰਦ ਹੋਣਾ ਚਾਹੀਦਾ, ਅਸੀਂ ਚੁੱਪ ਖੜ੍ਹੇ ਦੇਖ ਨਹੀਂ ਸਕਦੇ, ਅਸੀਂ ਇਸ ਲਈ ਖੂਨ ਵੀ ਵਹਾ ਦਿਆਂਗੇ, ਮਤਲਬ ਵਗੈਰਾ ਵਗੈਰਾ ਵਗੈਰਾ।
ਜੀ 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 ਜੀ।
ਯਾਨੀ ਲੜਾਈ ਅਗਾਂਹ ਤੱਕ ਚੱਲ ਗਈ ਆ, ਇਹ ਬੰਦ ਹੋਣੀ ਚਾਹੀਦੀ ਆ। ਹਾਂਜੀ, ਇੱਥੇ ਤੱਕ ਨਹੀਂ ਜਾਣਾ ਚਾਹੀਦਾ। ਹਾਂਜੀ, ਬਾਹਰ ਜਾਓ ਤਾਂ ਵੀ ਸੋਚ ਸਮਝ ਕੇ ਬੋਲਣਾ ਚਾਹੀਦਾ।
ਹੂੰ।
ਤਾਂ ਜਿਹੜੇ ਯੋਗ ਬੰਦੇ ਆ, ਉਹਨਾਂ ਨੂੰ ਸਟੇਟਮੈਂਟ 'ਤੇ ਕਰਨਾ ਚਾਹੀਦਾ। ਆਹ ਜਿਹੜੀ ਦੁੱਕੀ ਤਿੱਕੀ ਸਿਰ ਕੱਟਣ ਦੀ ਗੱਲ ਕਰਦੀ ਆ, ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਬੀਜੇਪੀ ਦੇ ਬੰਦੇ ਹੋਣ।
ਬੀਜੇਪੀ।
ਇਹ ਲੋਕ ਦੇਸ਼ ਦੀ ਏਕਤਾ ਨੂੰ ਅੱਗ ਲਾਉਣ ਦੇ ਵਿੱਚ ਅੱਗੇ ਰਹਿੰਦੇ ਆ। ਅਤੇ ਮੈਨੂੰ ਲੱਗਦਾ ਕਿ ਵਰੁਣ ਗਾਂਧੀ ਦੇ ਬੋਲਣ ਦੇ ਨਾਲ ਇਹ ਮੈਸੇਜ ਜ਼ਰੂਰ ਜਾਏਗਾ ਕਿ ਸਾਨੂੰ ਇੱਥੇ ਤੱਕ ਨਹੀਂ ਬੋਲਣਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਅਤੇ ਇਹ ਦੇਖਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਏ।
ਸਰ, ਇੱਕ ਸਵਾਲ ਇਹਦੇ ਵਿੱਚੋਂ ਆਉਂਦਾ ਹੈ ਕਿ ਜਿਹੜੀਆਂ ਹੁਣ ਚੋਣਾਂ ਹੋਣ ਜਾ ਰਹੀਆਂ, ਕੀ ਇਹ ਬਿਆਨਾਂ ਦਾ ਅਸਰ ਜਾਂ ਜੋ ਵੀ ਇਹ ਹੋ ਰਿਹਾ, ਇਹਦਾ ਅਸਰ ਚੋਣਾਂ 'ਤੇ ਵੀ ਪਏਗਾ?
ਬਿਲਕੁਲ ਪਏਗਾ। ਅਸਲ 'ਚ ਕੀ ਕਾਰਨ ਆ ਕਿ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਬੀਜੇਪੀ ਦਾਅਵਾ ਕਰ ਰਹੀ ਆ ਕਿ ਸਭ ਕੁਛ ਪੁਰ ਅਮਨ ਅਮਾਨ ਆ, ਸਭ ਕੁਛ ਠੀਕ ਠਾਕ ਆ, ਹਾਂਜੀ, ਲੋਕ ਸਾਡੇ ਨਾਲ ਆ, ਅਸੀਂ ਜੰਮੂ ਕਸ਼ਮੀਰ ਜੋ ਵੀ ਆ ਅਸੀਂ ਜਿੱਤਾਂਗੇ।
ਹਾਂਜੀ। ਜੀ ਜੀ ਜੀ
ਪਰ ਜੋ ਮੈਸੇਜ ਆ ਰਿਹਾ ਆ, ਉਹ ਇਹ ਆ ਕਿ ਜਿਹੜਾ ਬੀਜੇਪੀ ਵਿਰੋਧੀ, ਐਨ ਡੀ ਏ ਵਿਰੋਧੀ ਧੜੇ ਆ, ਉਹ ਅੱਗੇ ਜਾ ਰਹੇ ਆ ਅਤੇ ਉਹ ਇਹ ਤੋਂ ਘਬਰਾਏ ਹੋਏ ਆ ਕਿ ਅਸੀਂ ਅਮਨ ਅਮਾਨ ਦੀ ਗੱਲ ਕਰਦੇ ਹਾਂ, ਅਸੀਂ ਚੋਣਾਂ ਕਰਾਈਆਂ, ਅਸੀਂ ਤਿੰਨ ਸੌ ਸੱਤਰ ਉਠਾਈ ਆ, ਅਸੀਂ ਸਾਰਾ ਕੁਛ ਕੀਤਾ ਅਤੇ ਪਰ ਲੱਗਦਾ ਵੀ ਲੋਕ ਦੂਜੇ ਪਾਸੇ ਨੂੰ ਲਾ ਰਿਹਾ।
ਜੀ ਜੀ
ਇਸ ਕਰਕੇ ਉਹਨਾਂ 'ਤੇ ਨਿੱਜੀ ਹਮਲੇ ਹੋਏ ਆ, ਹੋ ਰਹੇ ਆ, ਜਿਹੜੇ ਕਿ ਇਹਨਾਂ ਨੂੰ ਨਹੀਂ ਕਰਨੇ ਚਾਹੀਦੇ। ਪਰਿਵਾਰਾਂ ਦੀ ਗੱਲ ਕੀਤੀ ਆ, ਉਹਦੇ ਵਿੱਚ ਫਰੂਕ ਦੇ ਪਰਿਵਾਰ, ਗਾਂਧੀ ਦੇ ਪਰਿਵਾਰਾਂ ਦੀ ਗੱਲ ਕੀਤੀ ਜਾਂਦੀ ਆ ਵੀ ਜਿਹੜੇ ਬੰਦੇ ਰਾਜ ਕਰਦੇ ਉਹ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ, ਹੈ ਨਾ।
ਜੀ
ਸਾਰੀਆਂ ਸਾਰੇ ਥਾਈਂ ਪਰਿਵਾਰ ਹੀ ਇਕੱਠੇ ਹੁੰਦੇ ਆ, ਪਰਿਵਾਰਾਂ ਦੇ ਬੰਦੇ ਅਗਾਂਹ ਆਉਂਦੇ ਆ, ਪਰ ਉਸ ਨੂੰ ਲੋਕ ਵੀ ਅੱਕ ਗਏ ਪਰਿਵਾਰ ਬਾਰੇ ਸੁਣਨ ਤੋਂ ਬਾਅਦ। ਇਹ ਲੱਗਦਾ ਇਹ ਆ ਕਿ ਜਿਹੜਾ ਜਿਹੜਾ ਕਾਂਗਰਸ ਨੂੰ ਅਤੇ ਇੰਡੀਆ ਨੂੰ ਜੋ ਵੀ ਉੱਥੇ ਹੁੰਗਾਰਾ ਮਿਲ ਰਿਹਾ ਚੋਣਾਂ 'ਚ, ਉਹਦੇ ਵਿੱਚੋਂ ਵੀ ਬੀਜੇਪੀ ਘਬਰਾਈ ਹੋਈ ਲੱਗਦੀ ਆ। ਇਸ ਕਰਕੇ ਉਹ ਗਾਂਧੀ ਹੋਵੇ, ਕੋਈ ਹੋਵੇ, ਉਹ 'ਤੇ ਵਾਰ ਕਰਨ ਤੋਂ ਕਿਸੇ ਵੇਲੇ ਵੀ ਮਤਲਬ ਖੁੰਝਦੀ ਨਹੀਂ, ਸਗੋਂ ਅੱਗੇ ਹੋ ਕੇ ਇਹ ਗੱਲ ਕਰਦੀ ਆ ਕਿ ਗਾਂਧੀ ਇਸ ਕਰਕੇ ਮਾੜਾ, ਕਾਂਗਰਸ ਇਸ ਕਰਕੇ ਮਾੜਾ, ਹਾਂਜੀ, ਇਹ ਪਾਕਿਸਤਾਨ ਨਾਲ ਰਲੇ ਆ। ਕੋਈ ਪਾਕਿਸਤਾਨ ਨਾਲ ਰਲ ਕੇ ਵੋਟਾਂ ਲੈ ਸਕਦਾ? ਜੇ ਕੋਈ ਕਹਿ ਦੇਵੇ ਪਾਕਿਸਤਾਨ ਵੀ ਵੋਟਾਂ ਇਹਨਾਂ ਨੂੰ ਪਾਓ, ਉਹਨਾਂ ਦੇ ਕਹੇ ਕੋਈ ਵੋਟਾਂ ਪਾ ਸਕਦਾ? ਇਹ ਸਿਰਫ ਉਹਨਾਂ ਦੀਆਂ ਗੱਲਾਂ ਆ। ਇਹ ਉਲਟ ਆ ਕਿ ਜਦੋਂ ਮਰਜ਼ੀ ਵਾਜਪਾਈ ਦਾ ਜੀਅ ਕਰਦਾ ਸੀ ਉਹ ਬੱਸ 'ਚ ਬਹਿੰਦੇ ਸੀ ਅਤੇ ਪਾਕਿਸਤਾਨ ਚਲ ਜਾਂਦੇ ਸੀ। ਜਦੋਂ ਜੀਅ ਕਰਦਾ ਮੌਜੂਦਾ ਪ੍ਰਧਾਨ ਮੰਤਰੀ ਦਾ, ਇਹ ਡਿਨਰ 'ਤੇ ਚਲ ਜਾਂਦਾ, ਇਹ ਕਿਸੇ ਦੀ ਕੜਮਾਈ ਹੋਵੇ ਉੱਥੇ ਚਲ ਜਾਂਦਾ, ਇਹ ਵਿਆਹ ਸ਼ਾਦੀ 'ਤੇ ਚਲ ਜਾਂਦਾ, ਇਹ ਆਪ ਜਾਂਦਾ, ਆਪ ਸਹੁੰ ਚੱਕਣ ਵੇਲੇ ਉਹਨਾਂ ਨੂੰ ਸੱਦਦਾ, ਬਾਕੀਆਂ ਨੂੰ ਇਹ ਕਹਿੰਦਾ ਵੀ ਪਾਕਿਸਤਾਨ ਨਾਲ ਬੋਲੋ ਨਾ, ਗੁਆਂਢੀ ਦੇਸ਼ ਆ, ਸਾਨੂੰ ਉਹਦੇ ਨਾਲ ਚੰਗੇ ਸੰਬੰਧ ਚਾਹੀਦੇ ਆ, ਸਰਕਾਰਾਂ ਨੂੰ ਬਣਾਉਣੇ ਚਾਹੀਦੇ ਆ, ਵਪਾਰ ਨੂੰ ਵਧਾਉਣਾ ਚਾਹੀਦਾ ਤਾਂ ਕਿ ਦੋਨਾਂ ਪਾਸਿਆਂ ਦੇ ਦੇਸ਼ ਜਿਹੜੇ ਆ ਨੇੜੇ ਹੋ ਸਕਣ। ਜੋ ਬਾਰਡਰ 'ਤੇ ਮਰ ਮਰਈਆ ਹੋ ਰਿਹਾ, ਹਾਂਜੀ, ਉਹ ਰੁਕਣਾ ਚਾਹੀਦਾ। ਪਰ ਇਹ ਰੁਕਣ ਦੇ ਨਾਲ ਉਹਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਉਹ ਲੋ ਉਹ ਫਿਰ ਕਾਂਗਰਸ 'ਤੇ ਜਾਂ ਹੋਰ ਪਾਰਟੀਆਂ 'ਤੇ ਵਾਰ ਕਰਨ ਤੋਂ ਫਿਰ ਖੁੰਝਦੇ ਆ। ਇਸ ਕਰਕੇ ਬਈ ਸਾਰੇ ਕਾਸੇ ਦੇ ਬਾਵਜੂਦ ਵੀ ਬੀਜੇਪੀ ਇੱਥੇ ਪਹੁੰਚੀ ਆ ਅਤੇ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਹਰਮਨ ਪਿਆਰਤਾ ਜਿਹੜੀ ਆ ਉਹ ਆਪਣੇ ਗਾਂਧੀ ਦੀ ਵਧੀ ਆ।
ਜੀ।
ਉਹ ਤੋਂ ਘਬਰਾਹਟ ਵਿੱਚ ਆ। ਜੇ ਸੂਬੇ 'ਚ ਵੀ ਜਾਂਦਾ, ਜਿੱਥੇ ਵੀ ਜਾਂਦਾ, ਉਹ ਬਿਨਾਂ ਤਿਆਰੀ ਤੋਂ ਗੱਲ ਕਰਦਾ, ਠੀਕ ਗੱਲ ਕਰਦਾ। ਉਹ ਤੋਂ ਇਹ ਘਬਰਾਏ ਹੋਏ ਲੱਗਦੇ ਆ ਅਤੇ ਉਹ ਸਮਝਦੇ ਆ ਵੀ ਇੰਨੀ ਇਹਦਾ ਪਿੱਛਾ ਕਰਨ 'ਤੇ ਵੀ ਹੈ ਨਾ ਇਹ ਇਹ ਇਹਦੀ ਲੋਕਪ੍ਰਿਯਤਾ ਇੰਨੀ ਵੱਧਦੀ ਕਿਉਂ ਜਾਂਦੀ ਹੈ। ਇਹ ਠੀਕ ਆ ਵੀ ਇਹਦੇ ਨਾਲੋਂ ਅਜੇ ਤੱਕ ਬਾ- ਇਹਦੀ ਆਪਣੀ ਪ੍ਰਧਾਨ ਮੰਤਰੀ ਦੀ ਲੋਕਪ੍ਰਿਯਤਾ ਜ਼ਿਆਦਾ, ਪਰ ਉਹ ਥੱਲੇ ਆ ਰਹੀ ਹੈ ਇਹਦੇ ਮੁਕਾਬਲੇ ਤੇ, ਇਹ ਉੱਪਰ ਨੂੰ ਜਾ ਰਿਹਾ।
ਉਹ ਵੱਧ ਰਹੀ ਹੈ।
ਇੱਕ ਇਹ ਮੇਨ ਕਾਰਨ, ਇਸ ਕਰਕੇ ਇਸ ਕਰਕੇ ਇਹਦੀ ਵਿਰੋਧਤਾ ਹੋ ਰਹੀ ਆ ਤੇ ਜਿੱਥੇ ਵੀ ਜਾਂਦਾ ਉੱਥੇ ਇਹਨੂੰ ਮਾੜਾ ਕਿਹਾ ਜਾਂਦਾ।
ਹੂੰ।
ਹਾਂਜੀ, ਅਤੇ ਉਹ ਚਾਹੁੰਦੇ ਆ ਵੀ ਇਹਨੂੰ ਜਿੰਨਾ ਮਾੜਾ ਕਵਾਂਗੇ ਉਨੀਆਂ ਸਾਡੀਆਂ ਵੋਟਾਂ ਵਧਣ, ਪਰ ਵੋਟਰ ਸਿਆਣੇ ਹੋ ਚੁੱਕੇ ਆ, ਉਹ ਮਨ ਦੀ ਗੱਲ ਨਹੀਂ ਕਰਦੇ। ਹੋਰ ਦਸ ਪੰਦਰਾਂ ਦਿਨ ਬਾਅਦ ਤੁਸੀਂ ਦੇਖੋਗੇ ਰਿਜ਼ਲਟ ਅੱਠ ਤੋਂ ਬਾਅਦ ਆ ਜਾਣੇ ਆ ਵੀ ਕੀ ਸੱਚ ਆ ਅਤੇ ਕੀ ਝੂਠ ਆ।
ਜੀ ਜੀ
ਜੇ ਉਹ ਵਾਕਿਆ ਹੀ ਮਾੜਾ ਬੰਦਾ ਹੋਇਆ ਤਾਂ ਉਹਦੇ ਛਾਬੇ 'ਚ, ਉਹਦੇ ਪ- ਪੱਲੜੇ 'ਚ ਘੱਟ ਵੋਟਾਂ ਨਿਕਲਣੀਆਂ, ਜੇ ਠੀਕ ਹੋਇਆ ਤਾਂ ਫਿਰ ਜ਼ਿਆਦਾ ਨਿਕਲਣਗੀਆਂ।
ਜੀ
ਇਹ ਆਉਣ ਵਾਲੇ ਸਮੇਂ ਦਾ।
ਸੋ ਇਹ ਸੀ ਸਾਡੀ ਅੱਜ ਦੀ ਚਰਚਾ ਐਡਵੋਕੇਟ ਗੁਰਮੀਤ ਸਿੰਘ ਸ਼ੁਗਲੀ ਜੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਚਰਚਾ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਜੇ ਤੁਹਾਨੂੰ ਸਾਡੀ ਚਰਚਾ ਵਧੀਆ ਲੱਗੀ ਹੈ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਾਡੇ ਜੋ ਵੀ ਸਾਡਾ ਕੰਟੈਂਟ ਹੈ ਇਹਨੂੰ ਆਪਣੇ ਦੋਸਤਾਂ ਯਾਰਾਂ ਨਾਲ ਜ਼ਰੂਰ ਸ਼ੇਅਰ ਕਰੋ। ਤੇ ਇਸ ਦੇ ਨਾਲ ਹੀ ਤੁਹਾਨੂੰ ਅਲਵਿਦਾ ਕਹਿੰਦੇ ਹਾਂ ਤੇ ਫੇਰ ਆ ਕੇ ਮਿਲਦੇ ਹਾਂ Nawan Zamana Web T V ਦੇ ਨਾਲ। ਧੰਨਵਾਦ ਜੀ।